ਕਦੇ ਕਦੇ ਇੱਕ ਪਿਆਰੀ ਜਿਹੀ ਕੁੜੀ ਦੀਆਂ ਰੀਲਾਂ ਸਾਹਮਣੇ ਆ ਜਾਂਦੀਆਂ। ਮੈਂ ਜਦੋਂ ਦੇਖਣ ਲੱਗਦਾ ਤੇ ਫਿਰ ਕਿੰਨਾ ਕਿੰਨਾ ਚਿਰ ਦੇਖਦਾ ਰਹਿੰਦਾ, ਕਿਉਂਕਿ ਹਰ ਅਗਲੀ ਰੀਲ ਜਿਹੜੀ ਆ ਉਹ ਤੁਹਾਨੂੰ ਇਹ ਮਹਿਸੂਸ ਕਰਾਉਂਦੀ ਆ ਕਿ ਸਾਦਗੀ ਕੀ ਹੁੰਦੀ ਆ। ਕੁੜੀ ਦਾ ਬਹੁਤ ਵੱਡਾ ਨਾਮ ਆ, ਪੂਰੀ ਦੁਨੀਆ ਘੁੰਮੀ ਆ ਕੁੜੀ ਨੇ, ਹਰ ਪੱਖੋਂ ਕਾਮਯਾਬ ਹੈ। ਕੋਈ ਜ਼ਮਾਨਾ ਸੀਗਾ, ਜਿਹੜੀ ਗੱਲ ਉਹ ਆਪ ਵੀ ਮੰਨਦੀ ਹੈ, ਕਹਿੰਦੀ ਕਿ ਮੈਂ ਬਹੁਤ ਬੇਸੁਰੀ ਸੀ। ਇਹ ਕਹਿਣਾ ਹੀ ਬਹੁਤ ਵੱਡੀ ਗੱਲ ਆ। ਔਰ ਮੇਰਾ ਖਿਆਲ ਹੈ ਜੇ ਇਕੱਲੀ ਫੀਮੇਲ ਸਿੰਗਰਾਂ ਦੀ ਗੱਲ ਕਰੀਏ ਤੇ ਇੱਕੋ ਇੱਕ ਇਹੋ ਹੀ ਕੁੜੀ ਆ ਜਿਹਨੇ ਇਹ ਠੋਕ ਵਜਾ ਕੇ ਦੋ ਤਿੰਨ ਇੰਟਰਵਿਊ ਵਿੱਚ ਕਿਹਾ ਕਿ ਮੈਂ ਬਹੁਤ ਬੇਸੁਰੀ ਸੀ, ਪਰ ਮੈਂ ਮਿਹਨਤ ਕੀਤੀ ਹੈ ਔਰ ਅੱਜ ਥੋੜ੍ਹਾ ਬਹੁਤਾ ਕਹਿੰਦੀ ਮੈਂ ਗਾ ਲੈਂਦੀ ਹਾਂ। ਇੱਦਾਂ ਕੋਈ ਨਹੀਂ ਕਹਿੰਦਾ, ਅਦਰਵਾਈਜ਼ ਇੰਨੇ ਬੋਂਗੇ ਤੁਰੇ ਫਿਰਦੇ ਨੇ, ਉਹ ਮੰਨਦੇ ਹੀ ਨਹੀਂ ਕਿ ਅਸੀਂ ਬੋਂਗੇ ਹਾਂ। ਤੇ ਉਹ ਕੁੜੀ ਆ ਸੁਨੰਦਾ ਸ਼ਰਮਾ। ਮੈਂ ਜਦੋਂ ਇਹਨਾਂ ਦੀਆਂ ਵੀਡੀਓ ਦੇਖਦਾ, ਇੱਕ ਇਹਨਾਂ ਦੇ ਸ਼ਾਇਦ ਪਿੰਡ ਦੀ ਉਹ ਲੇਡੀ ਆ ਜਾਂ ਇਹਨਾਂ ਦੇ ਘਰ ਕੰਮ ਕਰਦੀ ਆ, ਉਹਦੇ ਨਾਲ ਵੀਡੀਓ ਬਹੁਤ ਵਾਇਰਲ ਹੋਈਆਂ ਸਨ ਇਹਨਾਂ ਦੀਆਂ। ਇਹ ਛੋਟਾ ਜਿਹਾ ਡੌਗੀ ਹੈ, ਇਹਦੇ ਨਾਲ ਬੜੀਆਂ ਵੀਡੀਓ ਇਹਨਾਂ ਦੀਆਂ ਵਾਇਰਲ ਹੁੰਦੀਆਂ ਨੇ। ਚਲੋ ਗਾਉਂਦੇ ਸਾਰੇ ਹੀ ਨੇ, ਪਰ ਲੋਕਾਂ ਦਾ ਐਟੀਟਿਊਡ ਬੜਾ ਕਮਾਲ ਦਾ ਹੈ। ਇਸ ਕੁੜੀ ਦੇ ਵਿੱਚ ਮੈਂ ਕਦੇ ਐਟੀਟਿਊਡ ਨਹੀਂ ਦੇਖਿਆ, ਮੈਂ ਪਰਸਨਲੀ ਕਦੇ ਨਹੀਂ ਮਿਲਿਆ ਇਸ ਬੀਬਾ ਨੂੰ, ਪਰ ਮੈਨੂੰ ਇਹਨਾਂ ਦਾ ਕੰਮ ਬੜਾ ਪਸੰਦ ਆ। ਮੈਂ ਅੱਜ ਇਹਨਾਂ ਦੀ ਗੱਲ ਤਦ ਕਰਨ ਲੱਗਿਆ, ਤੁਸੀਂ ਸਾਰਿਆਂ ਨੇ ਖਬਰ ਸੁਣੀ ਹੋਏਗੀ ਕਿ ਜਿਹੜਾ ਕਲਾਕਾਰਾਂ ਦੇ ਵਿੱਚ ਤੇ ਪ੍ਰਮੋਟਰਾਂ ਦੇ ਵਿੱਚ ਜਿਹੜਾ ਸਿਲਸਿਲਾ ਚੱਲਦਾ ਹੀ ਰਹਿੰਦਾ, ਕਦੇ ਕਿਸੇ ਨਾਲ ਕਦੇ ਕਿਸੇ ਨਾਲ, ਕਿ ਐਗਰੀਮੈਂਟ ਨੂੰ ਲੈ ਕੇ ਪੰਗਾ ਪਿਆ ਹੋਇਆ। ਕੋਈ ਕੁੜੀ ਕਹਿੰਦੀ ਹੈ ਕਿ ਐਗਰੀਮੈਂਟ ਮੇਰਾ ਫਿਨਿਸ਼ ਹੋ ਗਿਆ, ਕੋਈ ਐਗਰੀਮੈਂਟ ਨਹੀਂ ਰਹਿ ਗਿਆ, ਤੇ ਜਿਹੜੇ ਕੰਪਨੀਆਂ ਵਾਲੇ ਨੇ ਉਹ ਕਹਿੰਦੇ ਨੇ ਕਿ ਅਸੀਂ ਤੁਹਾਡੇ ਪ੍ਰਮੋਟਰ ਹਾਂ, ਅਸੀਂ ਕੰਪਨੀਆਂ ਦੇ ਮਾਲਕ ਆ, ਤੂੰ ਸਾਡੀ ਪ੍ਰਾਪਰਟੀ ਆ ਤੇ ਜੋ ਅਸੀਂ ਕਵਾਂਗੇ ਉਹੀ ਤੈਨੂੰ ਕਰਨਾ ਪਏਗਾ, which is very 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 bad. ਸੁਨੰਦਾ ਸ਼ਰਮਾ ਨੇ ਇੱਕ ਬੜਾ ਹੀ ਭਾਵੁਕ ਜਿਹਾ ਅੱਜ ਪੋਸਟ ਪਾਇਆ ਤੇ ਉਹ ਪੋਸਟ ਪੜ੍ਹ ਕੇ ਦਿਲ ਬੜਾ ਦੁਖੀ ਹੋਇਆ। ਬੜੀਆਂ ਉਹਨੇ ਦਿਲ ਦੀਆਂ ਗੱਲਾਂ ਕਹੀਆਂ ਨੇ ਔਰ ਭਗਵੰਤ ਮਾਨ ਸਾਹਿਬ ਨੂੰ ਉਹਨਾਂ ਨੇ ਇੱਕ ਚਿੱਠੀ ਵੀ ਪਾਈ ਹੈ ਕਿ ਮੇਰੀ ਮਦਦ ਕੀਤੀ ਜਾਵੇ। ਇਸ ਤੋਂ ਪਹਿਲਾਂ ਕਿ ਉਹ ਤੁਹਾਨੂੰ ਪੋਸਟ ਅੱਜ ਦਿਖਾਵਾਂ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਪਣੇ ਵੱਲੋਂ, ਬੜੀ ਪਿਆਰੀ ਕੁੜੀ ਹੈ, ਤੁਸੀਂ ਇਸ ਕੁੜੀ ਦਾ ਸਾਥ ਦਿਓ ਤਾਂ ਕਿ ਜਿਹੜੇ ਵੱਡੇ ਸਰਮਾਏਦਾਰ ਆਪਣੇ ਆਪ ਨੂੰ ਇਹਨਾਂ ਕਲਾਕਾਰਾਂ ਨੂੰ, ਸਪੈਸ਼ਲੀ ਇਹੋ ਜਿਹੀਆਂ ਕਲਾਕਾਰਾਂ ਨੂੰ ਸਮਝਦੇ ਨੇ ਕਿ ਸਾਡੀ ਪ੍ਰਾਪਰਟੀ ਹੈ, ਉਹਨਾਂ ਨੂੰ ਹੱਥ ਲੱਗ ਸਕਣ। ਮੈਂ ਤੁਹਾਨੂੰ ਪੋਸਟ ਪੂਰੀ ਸਕਰੀਨ ਤੇ ਦਿਖਾਵਾਂਗਾ ਤਾਂ ਕਿ ਤੁਸੀਂ ਪੜ੍ਹ ਵੀ ਸਕੋ ਔਰ ਮੇਰੇ ਵੱਲੋਂ ਬੋਲਿਆ ਹੋਇਆ ਵੀ ਸੁਣ ਸਕੋ। ਪਰ ਉਸ ਤੋਂ ਪਹਿਲਾਂ ਮੈਂ ਇੱਕ ਵਾਕਿਆ ਸੁਣਾਉਣਾ ਕਿ ਮੈਂ ਨਾ ਇਹ ਜਿਵੇਂ ਮੈਂ ਦੱਸਿਆ ਸੀਗਾ ਕਿ ਬਹੁਤ ਰੀਲਾਂ ਮੈਂ ਦੇਖਦਾ ਹੁੰਦਾ ਨਾ ਇਸ ਕੁੜੀ ਦੀਆਂ, ਤੇ ਮੈਂ ਇੱਕ ਐਪੀਸੋਡ ਕਰਨਾ ਚਾਹੁੰਦਾ ਸੀਗਾ, ਇੰਟਰਵਿਊ ਨਹੀਂ, ਸਿਰਫ ਇਕੱਲਿਆਂ ਬੈਠ ਕੇ ਇਸ ਕੁੜੀ ਦੇ ਕੰਮ ਤੇ ਇੱਕ ਮੈਂ ਐਪੀਸੋਡ ਕਰਨਾ ਚਾਹੁੰਦਾ ਸੀਗਾ ਕਿ ਦੇਖੋ ਯਾਰ ਸਾਦਗੀ ਕੀ ਹੁੰਦੀ ਹੈ। ਕੁੜੀ ਖੁਦ ਮੰਨਦੀ ਹੈ ਕਿ ਮੈਂ ਬਹੁਤ ਬੇਸੁਰੀ ਸੀ ਤੇ ਅੱਜ ਮੈਂ ਥੋੜ੍ਹਾ ਬਹੁਤਾ ਗਾ ਲੈਂਦਾ ਔਰ ਮਿਹਨਤ ਕੀਤੀ। ਜਿੱਥੇ ਤੱਕ ਮੈਨੂੰ ਸੁਰ ਦਾ ਪਤਾ ਨਾ, ਜਿੰਨਾ ਸੰਗੀਤ ਬਾਰੇ ਜਾਣਕਾਰੀ ਹੈ, ਤੇ ਕੁੜੀ ਹੁਣ ਸੁਰੀਲੀ ਹੋਈ ਪਈ। ਮੈਂ ਬਹੁਤ ਸੁਣਦਾ ਇਹਨਾਂ ਦੀਆਂ ਚੀਜ਼ਾਂ ਪੁਰਾਣੀਆਂ, ਮੈਨੂੰ ਪਤਾ ਸਟੇਜ ਤੇ ਬਹੁਤ ਬੋਂਗੀ ਗਾਉਂਦੀ ਸੀ ਕੁੜੀ, ਮੈਂ ਪਹਿਲਾਂ ਪਹਿਲਾਂ ਦੇਖੀਆਂ ਤੇ ਮੈਂ ਕਿਹਾ ਯਾਰ ਕਮਾਲ ਹੈ। ਉਦੋਂ ਮੈਂ ਇਹ ਵੀ ਵੀਡੀਓ ਨਹੀਂ, ਵੈਸੇ ਆਪਣੇ ਆਪ ਨੂੰ ਕਹਿੰਦਾ ਸੀ, ਯਾਰ ਕਿਉਂ ਤੋਂ ਲੋਕੀ ਗਾਈ ਜਾਂਦੇ ਨੇ। ਪਰ ਇਸ ਕੁੜੀ ਨੇ ਮਿਹਨਤ ਬਹੁਤ ਕੀਤੀ ਆ। ਅੱਜ ਜੇ ਮੈਂ ਕਹਾਂ ਵੀ ਬਹੁਤ ਸੁਰੀਲੀ ਆ, ਸ਼ਾਇਦ ਝੂਠ ਹੋਏਗਾ, ਪਰ ਬਹੁਤੀਆਂ ਨਾਲੋਂ ਸੁਰੀਲੀ ਆ, ਇਹ ਮੈਂ ਜ਼ਰੂਰ ਕਹਿ ਸਕਦਾ। ਬੜਾ ਸੋਹਣਾ ਗਾਉਂਦੀ ਹੈ। ਧੱਕਾ ਹੋਇਆ ਉਸ ਕੁੜੀ ਦੇ ਨਾਲ ਤੇ ਮੈਂ ਪਰਸਨਲੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਇਸ ਕੁੜੀ ਦੀ ਹੈਲਪ ਕਰੋ। ਸੋ ਤੁਹਾਨੂੰ ਦਿਖਾਉਂਦਾ ਇੱਕ ਨੋਟ ਜਿਹੜਾ ਇਹਨਾਂ ਨੇ ਫੇਸਬੁੱਕ ਤੇ ਪਾਇਆ ਔਰ ਉਸ ਤੋਂ ਬਾਅਦ ਫਿਰ ਇੱਕ ਇਸੇ ਕੁੜੀ ਵਾਸਤੇ ਮੈਂ ਕਾਲ ਕੀਤੀ ਸੀ ਕਿਸੇ ਨੂੰ, ਇਹੀ ਪ੍ਰਮੋਟਰ ਨੇ ਸ਼ਾਇਦ, ਮੈਂ ਨਾਮ, ਕਿਉਂਕਿ ਇਹ ਸੁਨੰਦਾ ਨੇ ਵੀ ਨਾਮ ਨਹੀਂ ਲਿਆ ਤੇ ਇਸ ਕਰਕੇ ਮੈਂ ਵੀ ਨਾਮ ਨਹੀਂ ਲਵਾਂਗਾ। ਜਦੋਂ ਇਹ ਨਾਮ ਲੈਣਗੇ ਤੇ ਮੈਂ ਬਕਾਇਦਾ ਮੈਂ ਵੀ ਨਾਮ ਲੈ ਕੇ ਦੱਸਦਾ ਕਿ ਮੈਂ ਕਿਹਨੂੰ ਕਾਲ ਕੀਤੀ ਸੀ। ਆ ਪੋਸਟ ਪਹਿਲਾਂ ਪੜ੍ਹ ਲਓ, ਉਸ ਤੋਂ ਬਾਅਦ ਫਿਰ ਮੈਂ ਦੱਸਦਾ ਗੱਲ। ਮੈਂ ਇਸ ਕਰਕੇ ਗੱਲ ਕੀਤੀ ਹੈ ਇਸ ਕੁੜੀ ਦੀ ਕਿਉਂਕਿ ਮੈਨੂੰ ਇਹਦਾ ਕੰਮ ਸੱਚੀ ਬੜਾ ਚੰਗਾ ਲੱਗਦਾ। ਇੱਕ ਸਾਦਗੀ, ਇੰਨੇ ਵੱਡੇ ਮੁਕਾਮ ਤੇ ਪਹੁੰਚ ਕੇ ਜਿਵੇਂ ਰੀਲਾਂ ਬਣਾਉਂਦੀ ਹੈ, ਰੀਲਾਂ ਦੇ ਵਿੱਚ ਵੀ ਵੇਖਿਓ, ਇਹ ਨਹੀਂ ਕਿ ਐਵੇਂ ਲੋਕਾਂ ਵਾਂਗੂ ਰੀਲਾਂ ਬਣਾਉਂਦੀ। ਇੱਥੇ ਤੁਹਾਨੂੰ ਪਤਾ ਹੀ ਹੈ ਲੋਕਾਂ ਦਾ ਇੱਕ ਗਾਣਾ ਇੱਕ ਦੋ ਕਿਸੇ ਦੇ ਚੱਲ ਗਏ, ਉਹ ਵੀ ਕਿਸੇ ਦੇ ਸਾਥ ਦੇ ਨਾਲ, ਤੇ ਸੰਗਲ ਪਾਈ ਫਿਰਦੇ ਨੇ, ਜਿੱਦਾਂ ਮੱਝਾਂ ਦੇ ਪਾਏ ਹੁੰਦੇ ਆ, ਇੱਦਾਂ ਸੰਗਲ ਪਾ ਪਾ ਕੇ ਤੁਰੀਆਂ ਫਿਰਦੀਆਂ ਨੇ। ਪਰ ਇਸ ਕੁੜੀ ਦੀ ਸਾਦਗੀ ਨੂੰ ਵੇਖੋ ਤੇ ਇਹਦੇ ਨਾਲ ਧੱਕਾ ਹੋਣਾ ਮੇਰਾ ਖਿਆਲ ਹੈ ਕਿ ਬਹੁਤ ਮਾੜੀ ਗੱਲ ਆ। ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਬੇਨਤੀ ਕਰਦਾ, ਬੇਟਾ ਸੁਨੰਦਾ, ਮੈਂ ਤੇਰੇ ਨਾਲ ਆ, ਜਿੱਥੇ ਵੀ ਮੇਰੀ ਲੋੜ ਆ, ਮੈਨੂੰ ਨੰਬਰ ਮੇਰਾ ਸਕਰੀਨ ਤੇ ਆ, ਤੁਹਾਡੀ ਟੀਮ ਚੋਂ ਕੋਈ ਵੀ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰੀਆਂ ਧੀਆਂ ਵਰਗੇ ਹੋ, ਮੇਰੀਆਂ ਛੋਟੀਆਂ ਭੈਣਾਂ ਵਰਗੇ ਹੋ ਤੇ ਮੈਂ ਜ਼ਰੂਰ ਤੁਹਾਡਾ ਸਾਥ ਦੇਵਾਂਗਾ। ਹੁਣ ਜਿਹੜੀ ਮੈਂ ਗੱਲ ਕਰਨ ਲੱਗਾ ਸੀ ਕਿ ਮੈਂ ਨਾ ਜਦੋਂ ਰੀਲਾਂ ਰੂਲਾਂ ਬਹੁਤ ਵੇਖੀਆਂ ਤੇ ਮੈਂ ਸੋਚਦਾ ਸੀ ਇਸ ਕੁੜੀ ਤੇ ਇੱਕ ਸਪੈਸ਼ਲ ਐਪੀਸੋਡ ਕੀਤਾ ਜਾਵੇ, ਇਹਦੀ ਲਾਈਫ ਤੇ, ਬੜਾ ਸੰਘਰਸ਼ ਕੀਤਾ ਕੁੜੀ ਨੇ। ਤੇ ਮੈਂ ਨੰਬਰ ਇਹਨਾਂ ਦੇ ਪ੍ਰਮੋਟਰ ਕਿਸੇ ਨੂੰ ਮੈਂ ਕਾਲ ਕੀਤੀ, ਮੈਂ ਨਾਮ ਨਹੀਂ ਲੈਣਾ ਅਜੇ, ਜਦੋਂ ਇਹ ਨਾਮ ਲੈਣਗੇ ਫਿਰ ਮੈਂ ਵੀ ਦੱਸ ਦਾਂਗਾ। ਮੈਂ ਕਾਲ ਕੀਤੀ, ਮੈਂ ਕਿਹਾ ਭਾਜੀ, ਚਲੋ ਮੇਰੇ ਕੋਲ ਨੰਬਰ ਸੀਗਾ ਉਹਨਾਂ ਦਾ, ਮੈਂ ਕਿਹਾ ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ ਜੀ? ਗੱਲਾਂ ਦੋ ਤਿੰਨ ਹੋਈਆਂ ਤੇ ਫਿਰ ਮੈਂ ਕਿਹਾ ਐਕਚੁਅਲੀ ਸੁਨੰਦਾ ਤੁਹਾਡੇ ਨਾਲ ਕੰਮ ਕਰਦੀ ਤੁਹਾਡੀ ਕੰਪਨੀ ਨਾਲ ਤੇ ਮੈਨੂੰ ਉਹਨਾਂ ਦਾ ਨੰਬਰ ਚਾਹੀਦਾ। ਮੈਂ ਕਿਹਾ ਬਸ ਇਸ ਕਰਕੇ ਨੰਬਰ ਚਾਹੀਦਾ ਵੀ ਗਲਤ ਨਾ ਸੋਚੋ, ਮੇਰੇ ਬੱਚਿਆਂ ਵਰਗੀ ਹੈ, ਇਸ ਕਰਕੇ ਨੰਬਰ ਚਾਹੀਦਾ ਕਿ ਮੈਨੂੰ ਉਹਨਾਂ ਦਾ ਕੰਮ ਬੜਾ ਪਸੰਦ ਹੈ ਤੇ ਮੇਰੀ ਦਿਲੀ ਤਮੰਨਾ ਕਿ ਇੱਕ ਉਹਨਾਂ ਤੇ ਐਪੀਸੋਡ ਕੀਤਾ ਜਾਵੇ। ਤੇ ਮੈਂ ਜਦੋਂ ਨੰਬਰ ਮੰਗਿਆ ਜਾਂ ਉਹਨਾਂ ਦਾ ਨਾਮ ਲਿਆ ਤੇ ਉਹ ਹੋਰ ਹੀ ਗੱਲਾਂ ਸ਼ੁਰੂ ਕਰਤੀਆਂ। ਮੈਂ ਕਿਹਾ ਉਹ ਸਾਦਗੀ ਬੜੀ ਪਸੰਦ ਆ। ਉਹ ਸਾਦਗੀ ਕਾਹਦੀ ਭਾਜੀ, ਡਰਾਮੇ ਆ, ਇਹ ਆ, ਉਹ। ਹੋਰ ਦੋ ਤਿੰਨ ਗੱਲਾਂ ਜਦੋਂ ਸ਼ੁਰੂ ਕੀਤੀਆਂ ਤੇ ਮੈਂ ਕਿਹਾ ਫਿਰ ਮੈਂ ਕਿਹਾ ਟਰੈਕ ਹੋਰ ਪਾਸੇ ਚਲੇ ਗਏ ਤਾਂ ਹੈ ਨਾ। ਫਿਰ ਮੈਂ ਕਿਹਾ ਮੈਂ ਗੱਲ ਉਹਨੂੰ ਨਹੀਂ ਕਿਹਾ, ਪਰ ਮੈਂ ਕਿਹਾ ਚਲੋ ਠੀਕ ਹੈ ਭਾਜੀ, ਫਿਰ ਮੈਂ ਲੈ ਲਾਂਗਾ ਨੰਬਰ ਕਿਤੇ ਹੋਰ, ਕੋਈ ਗੱਲ ਨਹੀਂ, thank you very much ਤੇ ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਮੈਂ ਗੱਲ ਨੂੰ ਉਸ ਮੁੱਦੇ ਤੇ ਆਉਣ ਨਹੀਂ ਦਿੱਤਾ, ਜੇ ਇਸ ਮੁੱਦੇ ਦੀਆਂ ਉਹ ਗੱਲਾਂ ਜਿਹੀਆਂ ਕੁਝ ਬੇਸੁਰੀਆਂ ਜਿਹੀਆਂ ਗੱਲਾਂ ਕਰਨੀਆਂ ਚਾਹੁੰਦਾ ਸੀ, ਪਰ ਮੈਂ ਨਹੀਂ ਕੀਤੀਆਂ।
ਤੇ ਸੋ ਸੁਨੰਦਾ ਸ਼ਰਮਾ ਦੇ ਨਾਲ ਤੁਸੀਂ ਜ਼ਰੂਰ ਇਹਦਾ ਸਾਥ ਦਿਓ ਵਿਚਾਰੀ ਦਾ। ਮਾਲਕ ਤੁਹਾਨੂੰ ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਇਸ ਕੁੜੀ ਦੀ ਸਾਦਗੀ ਨੂੰ ਬਾਕੀ ਦੀਆਂ ਜਿਹੜੀਆਂ ਮੈਂ ਕਿਹਾ ਕਿ ਸੰਗਲ ਸੁੰਗਲ ਪਾ ਕੇ ਫਿਰਦੀਆਂ, ਉਹ ਵੀ ਕਦੇ ਕਦੇ ਇਹਦੀਆਂ ਵਿਚਾਰੀ ਦੀਆਂ ਰੀਲਾਂ ਰੂਲਾਂ ਦੇਖ ਲਿਆ ਕਰੋ ਤਾਂ ਕਿ ਤੁਹਾਨੂੰ ਥੋੜ੍ਹੀ ਅਕਲ ਆਵੇ। ਸਤਿ ਸ਼੍ਰੀ ਅਕਾਲ।